ਮੇਰੇ ਵਿਚਾਰਾਂ ਦੇ ਨਾਲ ਉਹ ਮੇਰੇ ਵੀਰ ਸਹਿਮਤ ਹੋਣਗੇ ਜਿਹੜੇ ਕੁਦਰਤ ਨਾਲ ਪਿਆਰ ਰੱਖਦੇ ਹੋਣਗੇ। ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹ ਕੁਦਰਤੀ ਸਰੋਤ ਆ ਜਿਹੜੇ ਇਹ ਸਾਨੂੰ ਕੁਦਰਤ ਨੇ ਬਖਸ਼ੇ ਹੋਏ ਆ। ਹਵਾ, ਪਾਣੀ ਤੇ ਧਰਤੀ ਜਿੱਥੇ ਅਸੀਂ ਰਹਿਣ ਬਸੇਰਾ ਕਰਦੇ ਹਾਂ, ਇਹ ਕੁਦਰਤੀ ਸਰੋਤ ਆ। ਇਹਨਾਂ ਦੇ ਉੱਤੇ ਇਕੱਲੇ ਔਰਤ ਮਰਦ ਦਾ ਨਹੀਂ, ਪਸ਼ੂ ਪੰਛੀ, ਹਰ ਜੀਵ ਜੰਤ ਸਭ ਦਾ ਬਰਾਬਰ ਦਾ ਹੱਕ ਆ ਇਹਨਾਂ ਕੁਦਰਤੀ ਸਰੋਤਾਂ ਤੇ। ਤੇ ਅਸੀਂ ਇੱਥੇ ਪਾਣੀਆਂ ਦੇ ਰੌਲੇ ਪਾਈ ਫਿਰਦੇ ਹਾਂ, ਉਹ ਪਾਣੀ ਸਾਡਾ, ਪਾਣੀ ਅਸੀਂ ਉੱਧਰ ਨਹੀਂ ਜਾਣ ਦੇਣਾ, ਪਾਣੀ ਅਸੀਂ ਇੱਧਰ ਨਹੀਂ ਜਾਣ ਦੇਣਾ। ਮੈਂ ਇਹਨਾਂ ਦੁਨੀਆਦਾਰ ਲੋਕਾਂ ਤੋਂ ਪੁੱਛਦਾ ਵੀ ਇਹ ਪਾਣੀ ਕਿੱਥੋਂ ਪੈਦਾ ਕਰਕੇ ਲਿਆਉਂਦੇ ਆ? ਇਹ ਕੁਦਰਤੀ ਸਰੋਤ ਹੈ ਤੇ ਕੁਦਰਤ ਨੇ ਸਾਨੂੰ ਬਖਸ਼ੇ ਹੋਏ ਆ ਜੀਵਨ ਨਿਰਵਾਹ ਕਰਨ ਵਾਸਤੇ। ਤੇ ਅਸੀਂ ਇਨਸਾਨੀਅਤ ਦਾ ਪੱਲਾ ਛੱਡ ਕੇ ਸ਼ੈਤਾਨੀਅਤ ਦਾ ਪੱਲਾ ਫੜਿਆ ਹੋਇਆ। ਮਾਤਾ ਧਰਤ ਮਹੱਤ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਧਰਤੀ ਮਾਤਾ ਨੂੰ ਆਪਾਂ ਨੂੰ ਜਨਮ ਦੇਣ ਵਾਲੀ ਮਾਂ ਨਾਲੋਂ ਵੀ ਵੱਡਾ ਦਰਜਾ ਦਿੱਤਾ ਗਿਆ ਹੈ। ਤੇ ਅਸੀਂ ਅਸੀਂ ਸ਼ੈਤਾਨੀਅਤ ਦਾ ਪੱਲਾ ਫੜ ਕੇ ਆਪਣੀ ਧਰਤੀ ਮਾਂ ਦੇ ਟੁਕੜੇ ਕਰਤੇ, ਆਪੋ ਆਪਣੀਆਂ ਹੱਦਾਂ ਸਰਹੱਦਾਂ ਬਣਾ ਕੇ ਬਹਿ ਗਏ, ਆਪੋ ਆਪਣੇ ਧਰਮਾਂ ਦੀਆਂ ਝੰਡੀਆਂ, ਮਜ਼੍ਹਬਾਂ ਦੀਆਂ ਝੰਡੀਆਂ ਗੱਡ ਲਈਆਂ। ਇਹ ਕੁਦਰਤ ਨਾਲ ਖਿਲਵਾੜ ਨਹੀਂ ਤਾਂ ਹੋਰ ਕੀ ਹੈ? ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਸਭ ਧਰਮਾਂ ਦੇ ਵਿੱਚ ਪਿਆਰ ਕਰਨਾ ਸਿਖਾਇਆ ਗਿਆ, ਨਫ਼ਰਤ ਕਰਨੀ ਤਾਂ ਕਿਸੇ ਧਰਮ ਦੇ ਵਿੱਚ ਨਹੀਂ ਦੱਸੀ। ਕਿਸੇ ਧਰਮ ਦੇ ਵਿੱਚ, ਕਿਸੇ ਧਰਮ ਦੇ ਗ੍ਰੰਥ ਦੇ ਵਿੱਚ ਨਹੀਂ ਲਿਖਿਆ ਕਿ ਇੱਕ ਦੂਜੇ ਤੋਂ ਨਫ਼ਰਤ ਕਰੋ। ਉਹਦੇ 'ਚ ਪਿਆਰ ਕਰਨ ਦਾ ਹੀ ਸਾਨੂੰ ਸਬਕ ਦਿੱਤਾ ਗਿਆ, ਸਿੱਖਿਆ ਦਿੱਤੀ ਗਈ ਹੈ।
ਹਿੰਦੂ, ਮੁਸਲਮ, ਸਿੱਖ, ਈਸਾਈਓ, ਭੁੱਲ ਕੇ ਬਹਿ ਗਏ ਪਿਆਰਾਂ ਨੂੰ। ਆਓ ਰਲ ਮਿਲ ਤੋੜ ਦਈਏ ਨਫ਼ਰਤ ਦੀਆਂ ਦੀਵਾਰਾਂ ਨੂੰ। ਆਓ ਰਲ ਮਿਲ ਤੋੜ ਦਈਏ ਨਫ਼ਰਤ ਦੀਆਂ ਦੀਵਾਰਾਂ ਨੂੰ। ਨਫ਼ਰਤ ਵਿੱਚ ਸਰਹੱਦਾਂ ਬਣੀਆਂ, ਇੱਕ ਦੂਜੇ ਲਈ ਤੋਪਾਂ ਤਣੀਆਂ। ਇਨਸਾਨਾਂ ਨੂੰ ਖਤਮ ਕਰਨ ਜੋ ਖੂਹ ਸਿੱਟੋ ਹਥਿਆਰਾਂ ਨੂੰ। ਆਓ ਰਲ ਮਿਲ ਤੋੜ ਦਈਏ ਨਫ਼ਰਤ ਦੀਆਂ ਦੀਵਾਰਾਂ ਨੂੰ। ਆਓ ਰਲ ਮਿਲ ਤੋੜ ਦਈਏ ਨਫ਼ਰਤ ਦੀਆਂ ਦੀਵਾਰਾਂ ਨੂੰ। ਮਜ਼ਹਬਾਂ ਧਰਮਾਂ ਝਗੜੇ ਝੇੜੇ, ਮਜ਼ਹਬਾਂ ਵਾਲੇ ਝਗੜੇ ਝੇੜੇ, ਜਿਨ੍ਹਾਂ ਲਾਈ ਅੱਗ ਦਿਲ ਦੇ ਵਿਹੜੇ। ਅੱਜ ਤੂੰ ਦੁਸ਼ਮਣ ਸਮਝ ਕੇ ਬਹਿ ਗਿਆ ਗੁਆਂਢੀ ਵਸਦੇ ਯਾਰਾਂ ਨੂੰ। ਆਓ ਰਲ ਮਿਲ ਤੋੜ ਦਈਏ ਨਫ਼ਰਤ ਦੀਆਂ ਦੀਵਾਰਾਂ ਨੂੰ। ਜੈਲੀ ਗੱਲ ਹੈ ਕਹਿੰਦਾ ਗਹਿਰੀ, ਕਿਉਂ ਬੰਦੇ ਦਾ ਬੰਦਾ ਵੈਰੀ। ਨਫ਼ਰਤ ਦੀ ਅੱਗ ਸਾੜ ਦਿੱਤਾ ਸਾਡੇ ਪਿਆਰ ਦੀਆਂ ਗੁਲਜ਼ਾਰਾਂ ਨੂੰ। ਆਓ ਰਲ ਮਿਲ ਤੋੜ ਦਈਏ ਨਫ਼ਰਤ ਦੀਆਂ ਦੀਵਾਰਾਂ ਨੂੰ। ਆਓ ਰਲ ਮਿਲ ਤੋੜ ਦਈਏ ਨਫ਼ਰਤ ਦੀਆਂ ਦੀਵਾਰਾਂ ਨੂੰ।